ਜਿਹੜਾ ਸਤਿਗੁਰ ਦੇ ਪਿਆਰ ਵਿੱਚ ਸਮਾਂ ਗੁਜ਼ਰ ਜਾਏ, ਉਹ ਸਮੇਂ ਵਰਗਾ ਕੋਈ ਸਮਾਂ ਨਹੀਂ ਹੁੰਦਾ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ। ਧੰਨ ਸੋ ਦਿਨਸ ਸੰਜੋਗੜਾ, ਜਿਤ ਡਿਠਾ ਗੁਰ ਦਰਸਾਰ। ਸੋ ਮਨ ਸ਼ਾਂਤ ਹੋਵੇ, ਮਨ ਟਿਕੇ, ਮਨ ਨੂੰ ਆਦਤ ਪੈ ਜਾਏ। ਦਿਨ ਰਾਤ ਜੇ ਮਨ ਅਸ਼ਾਂਤ ਹੈ ਤੇ ਘੰਟਾ ਸ਼ਾਂਤ ਕਰਕੇ ਗੱਲ ਨਹੀਂ ਬਣਨੀ। ਤੁਸੀਂ ਹੁਣ ਇੱਥੇ ਆ ਗਏ, ਘੰਟਾ ਕੁ ਮਨ ਸ਼ਾਂਤ ਹੋ ਗਿਆ, ਘਰੇ ਗਏ ਫੇਰ ਉਹੀ ਹਾਲ ਹੈ। ਇੱਥੋਂ ਬਾਹਰ ਨਿਕਲੇ, ਜੁੱਤੀਆਂ ਪਾਣ ਲੱਗੇ, ਫੇਰ ਉਹੀ ਹਾਲ ਹੈ। ਗੱਲ ਨਹੀਂ ਬਣਦੀ। ਇਹਨੂੰ ਨਾ ਟ੍ਰੇਨਡ ਕਰਨਾ ਪੈਂਦਾ। ਆਪਣੇ ਆਪ ਨੂੰ ਸਮਝਾ ਸਮਝਾ ਕੇ ਸਾਲ ਸਾਲ, 40 ਦਿਨ ਬੰਦੇ ਨੂੰ ਹੈਬਿਟ ਚੇਂਜ ਹੋਣ ਤੇ ਲੱਗਦੇ ਆ। ਜੇ ਕਿਸੇ ਨੇ ਬੰਦੇ ਨੇ ਆਪਣੀ ਆਦਤ ਬਦਲਣੀ ਹੋਵੇ, ਉਹਨੂੰ 40 ਦਿਨ ਦਾ ਟਾਈਮ ਲੱਗਦਾ। ਸਾਇੰਟੀਫਿਕ ਇਹ ਗੱਲ ਹੈ ਕਿ ਜਦੋਂ ਤੁਸੀਂ 40 ਦਿਨ ਕਿਸੇ ਚੀਜ਼ ਨੂੰ ਰਿਪੀਟਡਲੀ ਕਰੀ ਜਾਂਦੇ, ਕਰੀ ਜਾਂਦੇ, ਕਰੀ ਜਾਂਦੇ, ਫਿਰ ਤੁਹਾਡਾ ਸੁਭਾਅ ਬਣ ਜਾਂਦਾ, ਸਵਾ ਕੁ ਮਹੀਨਾ। ਹੁਣ 40 ਕੁ ਦਿਨ ਜਦੋਂ ਅਸੀਂ ਇੱਕ ਚੀਜ਼ ਨੂੰ ਰੋਜ਼ ਫੋਲੋ ਕਰਾਂਗੇ, ਫਿਰ 40 ਦਿਨਾਂ ਬਾਅਦ ਉਹਦੀ ਆਦਤ ਪੱਕਦੀ ਹੈ, ਨਹੀਂ ਤੇ ਛੇਤੀ ਛੇਤੀ ਆਦਤ ਨਹੀਂ ਪੈਂਦੀ। ਕੁਛ ਵੀ ਚੇਂਜ ਕਰਨਾ ਹੋਵੇ, ਕੁਛ ਵੀ ਆਦਤ ਪੱਕੀ ਕਰਨੀ ਹੋਵੇ, ਉਹਨੂੰ 40 ਦਿਨ ਘੱਟ ਤੋਂ ਘੱਟ ਕਰੋ, ਫਿਰ ਉਹ ਆਦਤ ਪੱਕਦੀ ਹੈ। ਤੇ ਕਰਦਿਆਂ ਕਰਦਿਆਂ ਫਿਰ ਜੇ ਹੁਣ ਮਨ ਸ਼ਾਂਤ ਰੱਖਣਾ ਹੈ, ਕਦੇ ਮੈਂ ਹੁਣ ਗੁੱਸੇ 'ਚ ਨਹੀਂ ਆਉਣਾ, ਮੈਂ ਕਿਸੇ ਨੂੰ ਭੈੜਾ ਨਹੀਂ ਬੋਲਣਾ, ਮੈਂ ਕਿਸੇ ਨੂੰ ਗਾਲ ਨਹੀਂ ਕੱਢਣੀ। ਪ੍ਰਣ ਕਰੋ ਵੀ 40 ਦਿਨ ਵਾਸਤੇ ਮੈਂ ਵਰਤ ਰੱਖਿਆ, ਮੈਂ ਨਹੀਂ ਗਾਲ ਕੱਢਦਾ। 40 ਦਿਨ ਜੋ ਮਰਜ਼ੀ ਕੋਈ ਕਹੀ ਜਾਵੇ, ਆਪਾਂ ਗੁੱਸਾ ਨਹੀਂ ਕਰਨਾ। 40 ਦਿਨ ਮਨਾ ਮੇਰਿਆ, ਆਪਾਂ ਇਦਾਂ ਬਸ ਪੱਕਾ ਕਰ ਦੇਣਾ। ਇਦਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਲਈ ਆਪਣੇ ਆਪ ਨੂੰ ਟ੍ਰੇਨਡ ਕਰੀਦਾ। ਨਿੱਕਾ ਜਿਹਾ ਕੁੱਤਾ ਵੀ ਘਰ 'ਚ ਲੈ ਆਈਏ, ਉਹਨੂੰ ਵੀ ਡੌਗ ਨੂੰ ਹੌਲੀ ਹੌਲੀ ਟ੍ਰੇਨਡ ਕਰਨਾ ਪੈਂਦਾ ਹੁੰਦਾ ਹੈ। ਥੋੜਾ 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 ਕਰਕੇ ਡੌਗ ਟ੍ਰੇਨਡ ਹੋ ਜਾਂਦਾ ਹੈ, ਬਿੱਲੀ ਟ੍ਰੇਨਡ ਹੋ ਜਾਂਦੀ ਹੈ, ਘੋੜਾ ਟ੍ਰੇਨਡ ਹੋ ਜਾਂਦਾ ਹੈ, ਜਾਨਵਰ ਟ੍ਰੇਨਡ ਹੋ ਜਾਂਦੇ ਨੇ। ਮਨ ਹੈ ਜਿਹੜਾ, ਇਹਨੂੰ ਵੀ ਹੌਲੀ ਹੌਲੀ ਇੱਕ ਪਸ਼ੂ ਵਾਂਗੂ ਟ੍ਰੇਨਡ ਕਰਨਾ ਪੈਂਦਾ ਹੈ। ਅਵਾਰਾ ਨੂੰ ਪਾਲਤੂ ਬਣਾਉਣ ਤੇ ਬਹੁਤ ਟਾਈਮ ਲੱਗਦਾ। ਇੱਕ ਅਵਾਰਾ ਪਸ਼ੂ ਹੁੰਦੇ ਨੇ, ਇੱਕ ਪਾਲੇ ਹੋਏ ਹੁੰਦੇ ਨੇ। ਸਾਡਾ ਮਨ ਜੇ ਤੇ ਅਵਾਰਾ ਹੈ, ਫਿਰ ਤੇ ਇਹਦੇ ਵਰਗਾ ਦੁਸ਼ਮਣ ਕੋਈ ਨਹੀਂ, ਤੇ ਜੇ ਇਹ ਪਾਲਤੂ ਹੈ, ਫਿਰ ਇਹਦੇ ਵਰਗਾ ਮਿੱਤਰ ਕੋਈ ਨਹੀਂ। ਜੇ ਅਵਾਰਾ ਹੈ ਤੇ ਇਹ ਸ਼ੈਤਾਨ ਹੈ, ਜੇ ਪਾਲਤੂ ਹੈ ਤੇ ਭਗਵਾਨ ਹੈ। ਮਾਨੀ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬੰਦਾ ਰੱਬ ਕੋਈ ਵੱਖਰਾ ਨਹੀਂ, ਸਾਡਾ ਮਨ ਹੀ ਪਰਮਾਤਮਾ ਬਣ ਜਾਂਦਾ ਜਦੋਂ ਜੁੜ ਜਾਂਦਾ। ਸ਼ੁੱਧ ਹੋਇਆ, ਸਾਫ਼ ਹੋਇਆ ਮਨ, ਰੱਬ ਦੇ ਵਿੱਚ ਤੇ ਮਨ ਵਿੱਚ ਕੋਈ ਫਰਕ ਨਹੀਂ, ਬਸ ਸ਼ੁੱਧ ਹੋ ਜੇ, ਸਾਫ਼ ਹੋ ਜੇ।
ਤੇ ਜਦੋਂ ਵਿਗੜ ਜਾਂਦਾ ਹੈ, ਬੈਲੈਂਸ ਹਿੱਲ ਜਾਂਦਾ ਹੈ, ਫਿਰ ਇਹਦੇ ਵਰਗਾ ਸ਼ੈਤਾਨ ਵੀ ਕੋਈ ਨਹੀਂ। ਬਹੁਤ ਜ਼ਿਆਦਾ ਤੁਹਾਨੂੰ ਤੰਗ ਕਰੂਗਾ। ਸਭ ਤੋਂ ਵੱਡਾ ਦੁਸ਼ਮਣ ਮਨ ਹੋ ਨਿਬੜਦਾ। ਜਿਹੜੇ ਬੰਦੇ ਅੱਜ ਜੇਲ੍ਹਾਂ 'ਚ ਬੈਠੇ ਹੋ, ਕਹਿਣ ਜੀ ਅਸੀਂ ਜੇਲ੍ਹਾਂ 'ਚ ਤਾਂ ਬੈਠੇ ਹਾਂ, ਸਾਨੂੰ ਫਲਾਣੇ ਬੰਦੇ ਨੇ ਸਾਡੇ ਨਾਲ ਐਂ ਕਰੀ। ਨਾ ਨਾ ਨਾ, ਉਹਨਾਂ ਦੇ ਮਨ ਨੇ ਕਰੀ। ਸਭ ਤੋਂ ਵੱਡਾ ਦੁਸ਼ਮਣ ਉਹਨਾਂ ਦਾ ਮਨ ਹੈ। ਜਿਹੜੇ ਅੱਜ ਨਸ਼ੇ ਕਰ ਰਹੇ ਨੇ, ਉਹਨਾਂ ਦਾ ਦੁਸ਼ਮਣ ਮਨ ਹੈ। ਜਿਨ੍ਹਾਂ ਨੇ ਜ਼ਿੰਦਗੀ ਬਰਬਾਦ ਕਰ ਲਈ ਹੈ, ਉਹਨਾਂ ਦਾ ਦੁਸ਼ਮਣ ਉਹਨਾਂ ਦਾ ਮਨ ਹੈ। ਮਨ ਵਿਗੜ ਕੇ ਸ਼ੈਤਾਨ ਬਣ ਜਾਂਦਾ ਹੈ, ਤੇਰੀ ਜ਼ਿੰਦਗੀ ਬਰਬਾਦ ਕਰ ਦਿੰਦਾ ਹੈ। ਤੇ ਸੁਧਰ ਕੇ ਮਨ ਹੀ ਭਗਵਾਨ ਬਣ ਜਾਂਦਾ। ਜਦੋਂ ਤੁਸੀਂ ਇਹਨੂੰ ਸਾਫ਼ ਕਰ ਲੈਂਦੇ ਆ, ਜਦੋਂ ਤੁਸੀਂ ਇਹਨੂੰ ਸ਼ੁੱਧ ਕਰ ਲੈਂਦੇ ਆ, ਇਹੀ ਮਨ ਹੈ ਜਿਹੜਾ, ਇਹ ਫਿਰ ਤੈਨੂੰ ਇੰਨੇ ਨਜ਼ਾਰੇ ਦਿੰਦਾ, ਇੰਨੇ ਨਜ਼ਾਰੇ ਦਿੰਦਾ, ਇੰਨੇ ਨਜ਼ਾਰੇ ਦਿੰਦਾ, ਇਹਦੇ ਵਰਗਾ ਮਿੱਤਰ ਕੋਈ ਨਹੀਂ ਫਿਰ। ਮਨ ਵਰਗਾ ਮਿੱਤਰ ਕੋਈ ਨਹੀਂ। ਬਸ ਜੇ ਕਿਤੇ ਇਹਨੂੰ ਕੰਟਰੋਲ ਕੀਤਾ ਜਾਵੇ, ਆਪਣੇ ਮਨ ਦੇ ਉੱਤੇ ਹੌਲੀ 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 ਕੰਮ ਕੀਤਾ ਜਾਵੇ, ਮਨ ਨੂੰ ਸਮਝਿਆ ਜਾਵੇ। ਮਨ ਨੂੰ ਸਮਝ ਕੇ ਪਹਿਲਾਂ ਮਨ ਕੰਮ ਕਿਵੇਂ ਕਰਦਾ ਹੈ, ਸਾਡੇ ਅੰਦਰ ਕੀ ਖਿਆਲਾਤ ਹਨ, ਕਿਸ ਤਰ੍ਹਾਂ ਦੇ ਫੁਰਨੇ ਹਨ, ਕਿਸ ਤਰ੍ਹਾਂ ਦੇ ਵਿਚਾਰ ਹਨ, ਪਹਿਲਾਂ ਆਪਣੇ ਮਨ ਨੂੰ ਵੇਖਣਾ ਪੈਂਦਾ, ਸਮਝਣਾ, ਮਨ ਨੂੰ ਪਹਿਲਾਂ ਸਮਝਣਾ ਪੈਂਦਾ, ਫਿਰ ਮਨ ਨੂੰ ਸਮਝਾਉਣਾ ਪੈਂਦਾ। ਜਿਵੇਂ ਨਾ ਦੇਖੋ, ਤੁਹਾਨੂੰ ਕਿਸੇ ਚੀਜ਼ ਨੂੰ ਚੇਂਜ ਕਰਨਾ ਹੋਵੇ, ਪਹਿਲਾਂ ਬਰੀਕੀ ਨਾਲ ਉਹਨੂੰ ਵੇਖਣਾ ਪੈਂਦਾ ਵੀ ਇਹ ਕਰਦਾ ਕੀ ਹੈ। ਚੇਂਜ ਤੇ ਤਾਂ ਹੀ ਕਿਸੇ ਕੁੱਤੇ ਨੂੰ ਕਰੋਗੇ, ਉਹਦੀਆਂ ਆਦਤਾਂ ਪਹਿਲਾਂ ਵੇਖਣੀਆਂ ਪੈਣਗੀਆਂ। ਕਿਸੇ ਕੁੱਤੇ ਨੂੰ ਟ੍ਰੇਨਡ ਕਰਨ ਤੋਂ ਪਹਿਲਾਂ ਉਹਦੀਆਂ ਆਦਤਾਂ ਵੇਖੋ, ਕਿਸੇ ਘੋੜੇ ਨੂੰ ਟ੍ਰੇਨਡ ਕਰਨ ਤੋਂ ਪਹਿਲਾਂ ਉਹਦੀਆਂ ਆਦਤਾਂ ਵੇਖੋ। ਇਸੇ ਤਰ੍ਹਾਂ ਮਨ ਨੂੰ ਜਿਨ੍ਹਾਂ ਨੇ ਟ੍ਰੇਨਡ ਕਰਨਾ ਹੁੰਦਾ, ਪਹਿਲਾਂ ਮਨ ਨੂੰ ਵੇਖਦੇ ਮਨ ਕਰਦਾ ਕੀ ਹੈ, ਇਹ ਕੀ ਕੀ ਸੋਚਦਾ, ਇਹਦੇ 'ਚ ਕਿੰਨਾ ਨੈਗੇਟਿਵਿਟੀ ਹੈ, ਕਿੰਨੀ ਪੋਜ਼ਿਟਿਵਿਟੀ ਹੈ, ਇਹ ਕਿੱਧਰ ਕਿੱਧਰ ਜਾਂਦਾ, ਕਿੰਨਾ ਕਾਹਲਾ ਪੈਂਦਾ, ਕਿੰਨਾ ਮੈਨੂੰ ਬੇਚੈਨ ਕਰਦਾ, ਕਿੰਨਾ ਮੈਨੂੰ ਤੰਗ ਕਰਦਾ, ਕਿੰਨਾ ਮੈਨੂੰ ਅਸ਼ਾਂਤ ਕਰਦਾ। ਫਿਰ ਮਨ ਨੂੰ ਹੌਲੀ ਹੌਲੀ ਪਹਿਲਾਂ ਮਨ ਨੂੰ ਸਮਝਣਾ ਪੈਂਦਾ, ਫਿਰ ਮਨ ਨੂੰ ਹੌਲੀ ਹੌਲੀ ਸਮਝਾਉਣਾ ਪੈਂਦਾ। ਪਹਿਲਾਂ ਸਮਝੋ ਇਹਨੂੰ, ਫਿਰ ਹੌਲੀ ਹੌਲੀ ਇਹਨੂੰ ਸਮਝਾਓ, ਫਿਰ ਹੌਲੀ ਹੌਲੀ ਇਸ ਮਨ ਨੂੰ ਚੇਂਜ ਕਰਨਾ ਪੈਂਦਾ, ਆਪਣੇ ਮਨ ਤੇ ਕੰਮ ਕਰਨਾ ਪੈਂਦਾ, ਫਿਰ ਇਹਨੂੰ ਹੌਲੀ ਹੌਲੀ ਟ੍ਰੇਨਡ ਕਰਨਾ ਪੈਂਦਾ ਵੀ ਤੂੰ ਐਂ ਕਰ ਬਈ, ਇੱਕ ਦਿਨ ਵਾਸਤੇ ਆਪਾਂ ਇੰਨਾ ਪ੍ਰਣ ਕਰ ਲਿਆ, ਅੱਜ ਤੋਂ ਬਾਅਦ ਇੱਕ ਦਿਨ ਆਹ ਨਹੀਂ ਕਰਨਾ, ਫਿਰ ਹੌਲੀ ਹੌਲੀ 2 ਦਿਨ ਨਹੀਂ ਕਰਨਾ, ਫਿਰ ਹੌਲੀ ਹੌਲੀ 10 ਦਿਨ ਨਹੀਂ ਕਰਨਾ, ਫਿਰ ਹੌਲੀ ਹੌਲੀ 40 ਦਿਨ ਨਹੀਂ ਕਰਨਾ। ਕਈ ਬੰਦੇ ਸਵਾ ਸਵਾ ਸਾਲ ਦੇ ਵੀ ਵਰਤ ਰੱਖ ਲੈਂਦੇ ਨੇ ਵੀ ਸਵਾ ਸਾਲ ਮੈਂ ਆਹ ਕੰਮ ਨਹੀਂ ਕਰਦਾ। ਇਹ ਵਰਤ ਰੱਖ ਰੱਖ ਕੇ ਆਪਣੇ ਆਪ ਨੂੰ ਟ੍ਰੇਨਡ ਕਰੀਦਾ ਹੁੰਦਾ। ਜੇ ਤੇ ਲੋਕਾਂ ਨੂੰ ਦਿਖਾਣ ਲਈ ਕਰਦਾ ਫਿਰ ਤੇ ਪਖੰਡ ਬਣ ਜਾਂਦਾ ਵਰਤ, ਪਰ ਜੇ ਮਨ ਨੂੰ ਸਿਖਾਉਣ ਲਈ ਕਰਦਾ ਹੋਵੇਂ ਫਿਰ ਵਰਤ ਵੀ ਵਧੀਆ। ਉਦਾਂ ਤੇ ਵਰਤ ਮਾੜਾ ਹੈ, ਜੇ ਅਗਲਾ ਕੋਈ ਕਵੇ ਛੋਡਾ ਅੰਨ ਕਰੈ ਪਖੰਡ, ਨਾ ਸੁਹਾਗਣ ਨਾ ਹੈ ਰੰਡ, ਫਿਰ ਤੇ ਇਦਾਂ। ਪਰ ਜੇ ਬੰਦਾ ਕਵੇ ਵੀ ਮੈਂ ਆਪਣੀ ਸਿਹਤ ਨੂੰ ਠੀਕ ਕਰਨਾ ਹੈ, ਮੈਂ ਸਿਹਤ ਨੂੰ ਠੀਕ ਕਰਨ ਵਾਸਤੇ ਵਰਤ ਰੱਖਣ ਲੱਗਿਆ, ਉਹਦਾ ਵਰਤ ਵੀ ਚੰਗਾ। ਵੀ ਅੱਜ ਸਾਰਾ ਦਿਨ ਰੋਟੀ ਨਹੀਂ ਖਾਣੀ, ਜੂਸ ਪੀਆਂਗੇ, ਸਾਰਾ ਦਿਨ ਰੋਟੀ ਨਹੀਂ ਖਾਣੀ, ਪਾਣੀ ਤੇ ਰਵਾਂਗੇ। ਹਫਤੇ ਵਿੱਚ ਜਿਹੜਾ ਬੰਦਾ ਇੱਕ ਦਿਨ ਰੋਟੀ ਛੱਡ ਦਵੇ, ਪਾਣੀ ਤੇ ਰਵੇ, ਉਹਦੀ ਸਿਹਤ ਵੈਸੇ ਠੀਕ ਹੋ ਜਾਂਦੀ ਹੈ, ਬਿਮਾਰੀਆਂ ਤੋਂ ਬਚ ਜਾਂਦਾ।
ਆਪਣੇ ਆਪ ਨੂੰ ਨਿੱਕੇ ਨਿੱਕੇ ਵਰਤ ਇਦਾਂ ਰੱਖਣੇ, ਪਰ ਜੇ ਪਖੰਡ ਕਰਦੇ ਆ ਫਿਰ ਸਾਡੇ ਵਰਤ ਮਾੜੇ ਆ। ਆਪਣੇ ਮਾਈਂਡ ਨੂੰ ਟ੍ਰੇਨਡ ਕਰਨਾ।